Punjab ਸਰਕਾਰ ਵੱਲੋਂ ਖੇਡਾਂ ਨੂੰ ਹਮੇਸ਼ਾ ਹੀ ਪਹਿਲ ਦੇ ਆਧਾਰ ਤੇ ਦੇਖਿਆ ਜਾਂਦਾ ਹੈ। ਪਹਿਲਾਂ ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ ਗਈਆਂ ਤੇ ਹੁਣ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਖੇਡਾਂ ਕਰਵਾਈਆਂ ਜਾ ਰਹੀਆਂ ਨੇ। ਅੱਜ mohali ਦੇ ਪਿੰਡ ਬੱਲੋਮਾਜਰਾ ਦੇ ਵਿੱਚ ਕਬੱਡੀ ਟੁਰਨਾਮੈਂਟ ਕਰਵਾਇਆ ਗਿਆ, ਜਿੱਥੇ ਨਾਮੀ ਖਿਡਾਰੀਆਂ ਨੇ ਭਾਗ ਲਿਆ। ਉੱਥੇ ਹੀ mohali ਦੇ MLA Kulwant Singh ਨੇ ਵੀ ਇਸ ਕਬੱਡੀ ਟੁਰਨਾਮੈਂਟ ਦੇ ਵਿੱਚ ਸ਼ਿਰਕਤ ਕੀਤੀ। ਉਹਨਾਂ ਨੇ ਖਿਡਾਰੀਆਂ ਨਾਲ ਗੱਲਬਾਤ ਕੀਤੀ ਤੇ ਜੇਤੂ ਖਿਡਾਰੀਆਂ ਨੂੰ ਇਨਾਮ ਵੀ ਵੰਡੇ। ਉੱਥੇ ਹੀ ਇਹਨਾਂ ਨੇ ਕਿਹਾ ਕਿ ਜ਼ਿਲ੍ਹੇ 'ਚ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਸਟੇਡੀਅਮ ਵੀ ਬਣਾਏ ਜਾਣਗੇ। ਹੋਰ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ। ਸਾਡੇ ਨਾਲ ਇੰਟਰਨੈਸ਼ਨਲ kabbadi player Harjot Singh ਵੀ ਮੌਜੂਦ ਨੇ। ਤੁਸੀਂ ਅੱਜ ਇੱਥੇ ਪਹੁੰਚੇ ਹੋ, ਕੀ ਕਹੋਗੇ?
ਅਸੀਂ ਇੱਥੇ ਪਿੰਡ ਸਾਨੂੰ ਟੂਰਨਾਮੈਂਟ ਤੇ ਬੁਲਾਇਆ। ਮੈਂ Harjot Singh Gabbar, kabaddi international player, Canada, England, America ਖੇਡ ਕੇ ਆਏ ਹਾਂ ਅਸੀਂ। ਸਾਨੂੰ ਬਹੁਤ ਸ਼ੌਂਕ ਹੈ ਕਬੱਡੀ ਦਾ। ਅਸੀਂ ਤਾਂ ਨੌਜਵਾਨਾਂ ਨੂੰ ਆਹੀ ਕਹਿੰਦੇ ਵੀ ਗਰਾਊਂਡ ਨਾਲ ਜੁੜੋ, ਪ੍ਰੈਕਟਿਸ ਕਰੋ, ਭਲਵਾਨੀ ਕਰੋ। ਸਟੇਡੀਅਮ ਹੈ 78 'ਚ, ਆਪਣਾ ਜਾ ਕੇ ਪ੍ਰੈਕਟਿਸ ਕਰਨ। ਭਲਵਾਨੀ ਹੈ, ਐਥਲੈਟਿਕ ਹੈ, ਖੋ ਖੋ ਹੈ, ਸਾਰਾ ਜੋ ਵੀ ਹੈ। ਨਸ਼ੇ ਨੂੰ ਛੱਡ ਕੇ ਇੱਧਰ ਵੱਲੋਂ। ਕਬੱਡੀ ਨੇ ਸਾਨੂੰ ਦੇਖੋ ਇੰਨਾ ਕੁਝ ਦਿਆ। ਅਸੀਂ ਕੈਨੇਡਾ, ਇੰਗਲੈਂਡ, ਅਮਰੀਕਾ ਜਾ ਕੇ ਆਏ ਹਾਂ ਆਪਣੀ ਮਿਹਨਤ ਤੇ। ਸਭ ਕੁਝ ਮਿਲਦਾ, ਮਿਹਨਤ ਕਰਨ, ਨਸ਼ਿਆਂ ਨੂੰ ਛੱਡ ਕੇ ਪਲੇਅਰ ਕਰਨਾ ਇੱਥੇ ਐਕਸਰਸਾਈਜ਼ਾਂ।
ਤੁਸੀਂ ਇੰਨੇ ਸਮੇਂ ਤੋਂ ਕਬੱਡੀ ਖੇਡ ਰਹੇ ਹੋ, ਤਾਂ ਕਬੱਡੀ ਤੁਹਾਡੇ ਲਈ ਕੀ ਹੈ?
ਸਾਡੇ ਕੋਲ ਤਾਂ ਮਾਂ ਕਬੱਡੀ ਖੇਡ ਹੈ। ਅਸੀਂ ਤਾਂ ਬਹੁਤ ਰਿਸਪੈਕਟ ਕਰਦੇ ਹਾਂ ਕਿਉਂਕਿ ਦਿਆ ਸਾਨੂੰ ਕਬੱਡੀ ਨੇ ਸਾਰਾ ਕੁਝ ਹੈ। ਅਸੀਂ ਕੈਨੇਡਾ, ਇੰਗਲੈਂਡ ਜੋ ਵੀ ਕਿਤੇ ਹੈ, ਬਦੌਲਤ ਸਾਡਾ ਨਾਂ ਬਣਿਆ ਆ, ਕਬੱਡੀ ਦੇ ਬਦੌਲਤ ਬਣਿਆ।
ਇਹ ਕਬੱਡੀ ਖੇਡਣ ਦੀ ਸ਼ੁਰੂਆਤ ਤੁਹਾਡੀ ਕਿੱਥੋਂ ਹੋਈ? ਕਬੱਡੀ ਦੀ ਸ਼ੁਰੂਆਤ ਤੁਸੀਂ ਕਿਵੇਂ ਕੀਤੀ?
ਕਬੱਡੀ ਸਾਡੇ ਪਿੰਡ, ਸਾਡੀ ਟੀਮ ਤੇ ਕੋਚ ਸਾਹਿਬ ਤੇ ਭਿੰਦਾ ਮਾੜ ਜੀ, ਸਾਡੇ ਪਿੰਡ ਦੇ। ਪਹਿਲਾਂ ਇੱਕ ਪਿੰਡ ਦੀ ਟੀਮ ਪਿਓਰ ਦੀ ਅਸੀਂ ਖੇਡੇ ਆ, ਫਿਰ ਸਾਡੀ ਅਕੈਡਮੀ ਬਣੀ ਹੈ, ਮੌਲੀ ਵੈਦਮਾਨ ਅਕੈਡਮੀ। ਇੱਥੇ ਪਲੇਅਰ ਖੇਡ ਰਹੇ ਆ ਕਾਫੀ ਇੰਟਰਨੈਸ਼ਨਲ, ਕੈਨੇਡਾ, ਇੰਗਲੈਂਡ, ਬਾਹਰ ਸਾਰੇ ਸਾਰੇ ਜਾਂਦੇ।
ਪੰਜਾਬ ਸਰਕਾਰ ਵੱਲੋਂ ਜੋ ਇਹ ਖੇਡਾਂ ਕਰਵਾਈਆਂ ਜਾ ਰਹੀਆਂ ਨੇ, ਤੁਸੀਂ ਕੀ ਕਹੋਗੇ ਇਸ ਬਾਰੇ?
ਦੇਖੋ, ਭਗਵੰਤ ਮਾਨ ਖੇਡਾਂ ਪ੍ਰਤੀ ਬਹੁਤ, ਹੁਣ ਗਰਾਊਂਡ ਵੀ ਬਣਾ ਰਹੇ, ਸਟੇਡੀਅਮ ਵੀ ਬਣ ਰਹੀ ਹੈ। ਭਗਵੰਤ ਮਾਨ ਨੇ ਬਹੁਤ ਦੇਣ ਹੈਗੀ।
ਟੂਰਨਾਮੈਂਟ ਜਿਹੜਾ ਹੋ ਰਿਹਾ ਹੈ ਔਰ ਜਿਹੜੇ ਆਰਗੇਨਾਈਜ਼ਰ ਇਹਨੂੰ ਕਰਾ ਰਹੇ ਨੇ, ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਗੁਰਪ੍ਰੀਤ ਸਿੰਘ ਗੁਰੀ ਜੀ ਔਰ ਨਾਲ ਹੀ ਉਹਨਾਂ ਦੇ ਨੇ ਗੁਰਵਿੰਦਰ ਸਿੰਘ ਤੇ ਹੋਰ ਵੀ ਇਹਨਾਂ ਦੀ ਸਮੁੱਚੀ ਜਿਹੜੀ ਟੀਮ ਹੈ, ਇਹ ਜਿਹੜਾ ਟੂਰਨਾਮੈਂਟ ਆਰਗੇਨਾਈਜ਼ ਕੀਤਾ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਔਰ ਨਾਲ ਹੀ ਮੇਰੇ ਆਏ ਨੇ ਸਰਪੰਚ ਮੌਲੀ ਤੋਂ ਅਵਤਾਰ ਸਿੰਘ ਜੀ ਔਰ ਨਾਲ ਗੱਬਰ ਜੀ, ਜਿਹੜੇ ਇੰਟਰਨੈਸ਼ਨਲ ਖਿਡਾਰੀ ਨੇ ਤੇ ਵਾਰ-ਵਾਰ ਨਾਂ ਲਿਆ ਜਾਂਦਾ ਉਹਨਾਂ ਦਾ, ਜਿਹੜੇ ਕਮੈਂਟਰ ਕਰਦੇ ਸੀ ਕਮੈਂਟਰੀ, ਉਹ ਵਾਰ-ਵਾਰ ਨਾਂ ਲੈ ਰਹੇ ਸੀ, ਕਿਉਂਕਿ ਜਿਹੜੇ ਖਿਡਾਰੀ ਆਪਣੇ ਦੇਸ਼ ਦਾ ਨਾਂ ਉੱਚਾ ਕਰਦੇ ਨੇ, ਜਿਹੜੇ ਫੌਜੀ ਆਪਣੇ ਦੇਸ਼ ਦੀਆਂ ਸਰਹੱਦਾਂ ਤੇ ਮਰ ਜਾਂਦੇ ਨੇ, ਸ਼ਹੀਦ ਹੋ ਜਾਂਦੇ ਨੇ, ਉਹਨਾਂ ਨੂੰ ਲੋਕ ਸਦਾ ਹੀ ਯਾਦ ਰੱਖਦੇ ਨੇ।
ਤੋ ਇਹ ਵੀ ਗੱਬਰ ਜੀ ਵੀ ਇੱਥੇ ਪਹੁੰਚੇ ਹੋਏ ਨੇ ਤੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਮਲਕੀਤ ਸਿੰਘ ਜੀ ਖੜੇ ਨੇ ਤੇ ਹੋਰ ਸਮੁੱਚੀ ਟੀਮ ਮੇਰੇ ਨਾਲ ਆਈ ਹੋਈ ਆ ਔਰ ਸਟੇਜ ਤੇ ਸਾਰੇ ਹੀ ਬੈਠੇ ਪਤਵੰਤੇ ਸੱਜਣ ਔਰ ਇਲਾਕਾ ਨਿਵਾਸੀ ਜਿੰਨੇ ਵੀ ਇੱਥੇ ਆਏ ਹੋਏ ਨੇ, ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਭਈ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਤੁਸੀਂ ਬਣਾਈ ਹੈ ਔਰ ਬਹੁਤ ਹੀ ਚਾਵਾਂ ਦੇ ਨਾਲ ਬਣਾਈ ਹੈ, ਉਹ ਲਗਾਤਾਰ ਤੁਹਾਡੇ ਲਈ ਕੰਮ ਕਰ ਰਹੀ ਹੈ। ਔਰ ਅੱਜ ਕਿਉਂਕਿ ਖੇਡ ਮੈਦਾਨ ਦੇ ਵਿੱਚ ਆਪਾਂ ਪਹੁੰਚੇ ਹਾਂ ਤੇ ਖੇਡ ਮੇਲਾ ਲੱਗਿਆ ਹੈ, ਆਪਾਂ ਖੇਡ ਦੀ ਗੱਲ ਕਰੀਏ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਦਾ ਸੇਵਾਦਾਰੀ ਸੰਭਾਲੀ ਹੈ, ਮੁੱਖ ਮੰਤਰੀ ਬਣੇ ਨੇ, ਉਸ ਦਿਨ ਤੋਂ ਲੈ ਕੇ ਲਗਾਤਾਰ ਖੇਡਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਟੂਰਨਾਮੈਂਟ ਹੋ ਰਹੇ ਨੇ, ਖੇਡ ਮੇਲੇ ਹੋ ਰਹੇ ਨੇ ਔਰ ਆਹ ਪੂਰਾ ਪੰਜਾਬ ਆ ਜਿਹੜਾ ਉਹ ਇਸ ਕੰਮ 'ਚ ਲਾਇਆ ਹੈ। ਭਾਵੇਂ ਸਕੂਲ ਨੇ, ਭਾਵੇਂ ਕਲੱਬ ਨੇ, ਹਰ ਇੱਕ ਬੰਦਾ ਹੈ, ਹਰ ਇੱਕ ਜਿਹੜਾ ਕਲੱਬ ਆ ਉਹ ਲਗਾਤਾਰ ਲੱਗਿਆ ਹੋਇਆ ਹੈ ਪੰਜਾਬ ਦੇ ਵਿੱਚ ਖੇਡਾਂ ਨੂੰ ਆਕਰਸ਼ਿਤ ਕਰਨ ਵਾਸਤੇ ਔਰ ਖੇਡਾਂ ਨੂੰ ਪ੍ਰਮੋਟ ਕਰਨ ਵਾਸਤੇ, ਤਾਂ ਕਿ ਜਿਹੜੇ ਸਾਡੇ ਨੌਜਵਾਨ ਨੇ ਗਲਤ ਪਾਸੇ ਨੂੰ ਚੱਲ ਪਏ ਸੀ, ਉਹਨਾਂ ਨੂੰ ਸਹੀ ਪਾਸੇ ਨੂੰ ਲੈ ਕੇ ਆਇਆ ਜਾ ਸਕੇ, ਨਸ਼ਿਆਂ ਦੇ ਵਿੱਚ ਜਾ ਰਹੇ ਸੀ ਉਹਨਾਂ ਨੂੰ ਵਾਪਸ ਮੋੜ ਕੇ ਲਿਆਇਆ ਜਾ ਸਕੇ। ਉਸੇ ਤਹਿਤ ਖੇਡ ਮੇਲੇ ਕਰਾਏ ਜਾ ਰਹੇ ਨੇ, ਲਾਇਬ੍ਰੇਰੀਆਂ ਖੋਲ੍ਹੀਆਂ ਜਾ ਰਹੀਆਂ ਨੇ। ਅਸੀਂ 5 ਲਾਇਬ੍ਰੇਰੀਆਂ ਦਾ ਉਦਘਾਟਨ ਹੈ ਕਰ ਇਹਨਾਂ ਆਪਣੇ ਨੀਂਹ ਪੱਥਰ ਰੱਖ ਚੁੱਕੇ ਹੈ ਔਰ ਉਹਨਾਂ ਦਾ ਕੰਮ ਵੀ ਸ਼ੁਰੂ ਹੋ ਚੁੱਕਿਆ। ਲਾਇਬ੍ਰੇਰੀ ਕਿਤਾਬਾਂ ਵੱਲ ਲਾ ਰਹੇ ਨੇ, ਬੱਚਿਆਂ ਨੂੰ ਜ਼ਿਆਦਾ ਖੇਡਾਂ ਵੱਲ ਲਾਇਆ ਜਾ ਰਿਹਾ ਜਾਂ ਉਹਨਾਂ ਦੇ ਹੱਥ ਵਿੱਚ ਕਿਤਾਬਾਂ ਫੜਾਈਆਂ ਜਾ ਰਹੀਆਂ ਨੇ, ਤਾਂ ਕਿ ਜਿਹੜਾ ਸਾਡਾ ਪੰਜਾਬ ਇਹਨਾਂ ਕੰਮਾਂ ਤੋਂ ਪਛੜ ਗਿਆ ਸੀ, ਇਹਨੂੰ ਆਪਾਂ ਬਰਾਬਰ ਲਿਆ ਕੇ ਖੜਾ ਕਰ ਸਕੀਏ। ਔਰ ਤੁਸੀਂ ਦੇਖਿਆ ਹੋਊਗਾ ਵੀ ਪਿਛਲੇ ਸਾਲ ਜਿਹੜੀਆਂ ਏਸ਼ੀਆਈ ਗੇਮਾਂ ਹੋਈਆਂ ਔਰ ਪੰਜਾਬ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਤਗਮੇ ਜਿਹੜੇ ਜਿੱਤ ਕੇ ਲਿਆਂਦੇ ਨੇ। ਇਸ ਕਰਕੇ ਸਾਡਾ ਪੂਰਾ ਧਿਆਨ ਆ ਜਿਹੜਾ ਉਹ ਖੇਡ ਦੇ ਵਿੱਚ ਲੱਗਿਆ ਹੋਇਆ ਹੈ, ਖੇਡਾਂ 'ਚ ਲੱਗਿਆ ਹੈ, ਹੈਲਥ ਦੇ ਵਿੱਚ ਲੱਗਿਆ ਹੈ, ਸਿਹਤ ਵਿੱਚ, ਐਜੂਕੇਸ਼ਨ ਦੇ ਵਿੱਚ ਲੱਗਿਆ ਹੈ। ਤੇ ਸਾਡੀ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਕੈਬਨਿਟ ਮਿਨਿਸਟਰ ਤੇ ਸਮੁੱਚੇ MLA ਸਾਰੇ ਹੀ ਔਰ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਆ ਜਿਹੜੀ ਉਹ ਲੋਕਾਂ ਦੀ ਸੇਵਾ ਵਾਸਤੇ ਲੱਗੀ ਹੋਈ ਆ। ਔਰ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਂਦਾ ਵੀ ਇਹ ਕੰਮ ਜਿਹੜਾ ਲਗਾਤਾਰ ਜਾਰੀ ਰਹੂਗਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਆ ਜਿਹੜਾ ਉਹ ਏਸ਼ੀਆਈ ਗੇਮਾਂ ਦੇ ਵਿੱਚ ਵੀ ਤੇ ਓਲੰਪਿਕਸ ਗੇਮਾਂ ਦੇ ਵਿੱਚ ਵੀ ਬਕਾਇਦਾ ਤੌਰ ਤੇ ਸਭ ਤੋਂ ਅੱਗੇ ਆਊਗਾ, ਇਹ ਤੁਸੀਂ ਦੇਖੋਗੇ, ਕਿਉਂਕਿ ਪੂਰਾ ਧਿਆਨ ਆ ਜਿਹੜਾ ਸਰਕਾਰ ਦਾ ਉਹ ਇਹਨਾਂ ਕੰਮਾਂ ਵਿੱਚ ਲੱਗਿਆ ਹੈ, ਇਹਨਾਂ ਐਕਟੀਵਿਟੀ ਦੇ ਵਿੱਚ ਲੱਗਿਆ ਹੋਇਆ ਹੈ। ਮੈਨੂੰ ਇੱਥੇ ਦੋ ਮੰਗਾਂ ਨੇ ਜਿਹੜੀਆਂ ਇਹਨਾਂ ਨੇ ਮੇਰੇ ਸਾਹਮਣੇ ਰੱਖੀਆਂ ਨੇ। ਪਿਛਲੀ ਵਾਰੀ ਵੀ ਮੈਂ ਆਇਆ ਸੀ ਟੂਰਨਾਮੈਂਟ ਦੇ ਉੱਤੇ ਤੇ ਉਦੋਂ ਵੀ ਇਸ ਸਟੇਡੀਅਮ ਦੀ ਜਿਹੜੀ ਮੰਗ ਸੀ ਰੱਖੀ ਸੀ। ਮੈਂ ਤੁਹਾਨੂੰ ਇਹ ਯਕੀਨ ਦਿਵਾਉਂਦਾ ਵੀ 7 ਏਕੜ ਜ਼ਮੀਨ ਮੈਨੂੰ ਉਹਨਾਂ ਨੇ ਦੱਸਿਆ ਇੱਥੇ ਵੀ ਸ਼ਾਮਲਾਤ ਦੀ ਪਈ ਹੈ ਔਰ ਬਹੁਤ ਜਲਦੀ, ਕਿਉਂਕਿ ਹੁਣ ਪੰਚਾਇਤਾਂ ਦਾ ਜਿਹੜਾ ਹੈਗਾ ਟਰਮ ਪੂਰੀ ਹੋ ਚੁੱਕੀ ਆ ਤੇ ਸਰਕਾਰ ਦੇ ਹੱਥ ਵਿੱਚ ਆ, ਤੇ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਵੀ ਮਹੀਨੇ 15 ਦਿਨ ਦੇ ਵਿੱਚ ਇਹਦਾ ਰੈਜੂਲੇਸ਼ਨ ਪਵਾ ਕੇ ਇਹਦੇ ਤੇ ਕਾਰਵਾਈ ਸ਼ੁਰੂ ਕਰਕੇ ਇੱਕ ਖੇਡ ਸਟੇਡੀਅਮ ਆ ਜਿਹੜਾ ਤੁਹਾਨੂੰ ਬਹੁਤ ਵਧੀਆ ਦਿੱਤਾ ਜਾਊਗਾ ਇਲਾਕੇ ਨੂੰ, ਤਾਂ ਕਿ ਉੱਥੇ ਹਰ ਖੇਡ ਦੀ ਜਿਹੜੀ ਐਕਟੀਵਿਟੀ ਹੋ ਸਕੇ, ਕਿਸੇ ਕਿਸਮ ਦੀ ਪ੍ਰੋਬਲਮ ਵੀ ਕੋਈ ਨਾ ਆ ਸਕੇ। ਤੇ ਜਿੱਦਾਂ ਘਰਾਂ ਦੇ ਵਿੱਚ ਲੋਕ ਰਹਿ ਰਹੇ ਨੇ, ਇਹ ਵੀ ਥੋੜ੍ਹੇ ਜਿਹੇ ਤੰਗ ਨੇ ਤੇ ਤੁਹਾਨੂੰ ਵੀ ਸਮੱਸਿਆ ਆ ਰਹੀ ਹੈ, ਉਹ ਸਮੱਸਿਆ ਨਾ ਆਵੇ, ਇਸ ਗੱਲ ਦਾ ਮੈਂ ਤੁਹਾਨੂੰ ਗਰੰਟੀ ਦਿੰਦਾ। ਤੇ ਸੜਕ ਦੀ ਜਿਹੜੀ ਮੈਂ ਤੁਹਾਨੂੰ ਇਹਨਾਂ ਨੂੰ ਪਹਿਲਾਂ ਹੀ ਗੱਲ ਦੱਸਤੀ ਹੈ ਵੀ ਬਹੁਤ ਜਲਦੀ ਹੈ ਜਿਹੜੀ ਇਹ ਬਣ ਕੇ ਤਿਆਰ ਹੋ ਜੂਗੀ, ਐਸਟੀਮੇਟ ਬਣ ਚੁੱਕਿਆ ਤੇ ਬਹੁਤ ਜਲਦੀ ਟੈਂਡਰ ਲਾ ਕੇ ਸੜਕ ਦਾ ਕੰਮ ਹੋ ਜੂਗਾ। ਤੇ ਹੋਰ ਵੀ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਵੀ ਤੁਹਾਡੇ ਵਿੱਚ ਮੈਂ ਹਾਜ਼ਰ ਹਾਂ। ਤੁਸੀਂ ਜੋ ਮਾਣ ਸਤਿਕਾਰ ਮੈਨੂੰ ਦਿੱਤਾ ਹੈ, ਆਮ ਆਦਮੀ ਪਾਰਟੀ ਨੂੰ ਜੋ ਮਾਣ ਸਤਿਕਾਰ ਦਿੱਤਾ ਹੈ, ਇਹ ਨਾ ਭੁੱਲਣ ਯੋਗ ਹੈ। ਮੈਂ ਤੁਹਾਡੀ ਹਮੇਸ਼ਾ, ਮੈਂ ਨਹੀਂ, ਮੇਰਾ ਪਰਿਵਾਰ, ਮੇਰੀ ਸਮੁੱਚੀ ਟੀਮ ਜਿਹੜੀ ਆਈ ਹੋਈ ਹੈ, ਅਸੀਂ ਹਮੇਸ਼ਾ ਹੀ ਤੁਹਾਡੀ ਸੇਵਾ 'ਚ ਹਾਜ਼ਰ ਰਵਾਂਗੇ। ਜਦੋਂ ਵੀ ਤੁਸੀਂ ਕੋਈ ਕੰਮ ਸਾਨੂੰ ਕਹੋਗੇ, ਭਾਵੇਂ ਅੱਧੀ ਰਾਤ ਵੀ ਯਾਦ ਕਰੋਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਤੁਹਾਨੂੰ ਨਜ਼ਰ ਆਵਾਂਗੇ। ਇੱਕ ਵਾਰੀ ਫੇਰ ਮੈਂ ਸਮੁੱਚੀ ਟੀਮ ਨੂੰ ਔਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਹ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਬਈ ਹਮੇਸ਼ਾ ਮੈਂ ਤੁਹਾਡੇ ਨਾਲ ਖੜ੍ਹਾ ਔਰ ਟੂਰਨਾਮੈਂਟ ਜਿਹੜਾ ਅੱਜ ਹੋ ਰਿਹਾ, ਇਹਦੇ ਵਿੱਚ ਵੀ ਮੈਕਸੀਮਮ ਮਦਦ ਜੋ ਇਹ ਕਹਿਣਗੇ ਅਸੀਂ ਦੇਵਾਂਗੇ, ਪੂਰਾ ਜਿੰਨਾ ਵੀ ਯੋਗਦਾਨ ਅਸੀਂ ਪੂਰਾ ਪਾਵਾਂਗੇ। ਤਾਂ ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਵੀ ਜਿੱਥੇ ਵੀ ਤੁਸੀਂ ਇੱਥੇ ਬੈਠੇ ਹੋ, ਜੋ ਵੀ ਬੰਦਾ ਬੈਠਾ ਉਹ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਵੀ ਇਹਨਾਂ ਐਕਟੀਵਿਟੀਆਂ ਦੇ ਵਿੱਚ ਹਿੱਸਾ ਲਾਓ ਔਰ ਇਹ ਐਕਟੀਵਿਟੀਆਂ ਕਰਾਓ, ਅਸੀਂ ਤੁਹਾਡੇ ਹਮੇਸ਼ਾ ਨਾਲ ਰਹਾਂਗੇ। ਇੱਕ ਵਾਰੀ ਫੇਰ ਤੁਹਾਨੂੰ ਬਹੁਤ ਬਹੁਤ ਵਧਾਈਆਂ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।